ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਨੂੰ ਸਮਰਪਿਤ ਅੱਖਾਂ ਦਾ ਮੁਫਤ ਜਾਂਚ ਅਤੇ ਆਪਰੇਸ਼ਨ ਕੈਂਪ ਡਾਕਟਰ ਸੇਠ ਅੱਖਾਂ ਦੇ ਹਸਪਤਾਲ, ਮੁਕੰਦਪੁਰ ਰੋਡ, ਬੰਗਾ ਵਿਖੇ ਲਗਾਇਆ ਗਿਆ, ਜਿਸ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਕੀਤਾ ਗਿਆ ਅਤੇ ਚਿੱਟੇ ਮੋਤੀਏ ਦੇ ਲੈਂਸ ਵਾਲੇ ਪੇਸ਼ੈਂਟਸ ਦੇ ਫ੍ਰੀ ਆਪਰੇਸ਼ਨ ਡਾਕਟਰ ਦੇਵ ਅਸ਼ੀਸ਼ ਸੇਠ ਵੱਲੋਂ ਕੀਤੇ ਗਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਦੇਵਸ਼ੀਸ਼ ਸੇਠ, MBBS MS eye, gold medalist, ex SR DMCH Ludhiana. ਅੱਜ ਅਸੀਂ ਆਪਣੇ ਸੇਠ ਆਈ ਹਸਪੀਟਲ ਦੇ ਵਿੱਚ, ਸੇਠ ਪ੍ਰਤਾਪ ਹਸਪੀਟਲ ਦੇ ਵਿੱਚ ਅੱਖਾਂ ਦਾ ਮੁਫਤ ਜਾਂਚ ਅਤੇ ਆਪਰੇਸ਼ਨ ਕੈਂਪ ਆਰਗੇਨਾਈਜ਼ ਕੀਤਾ ਹੈ ਜੀ, ਤੇ ਇਹ ਸ਼੍ਰੋਮਣੀ ਬਾਬਾ ਨਾਮਦੇਵ ਜੀ ਨੂੰ ਸਮਰਪਿਤ ਹੈ ਜੀ। ਤੇ ਇਹਦੇ ਵਿੱਚ ਅਸੀਂ ਪੇਸ਼ੈਂਟਸ ਦੀਆਂ ਫ੍ਰੀ ਆਫ ਕਾਸਟ ਅੱਖਾਂ ਚੈੱਕ ਕਰਾਂਗੇ, ਉਹਨਾਂ ਦੀ ਬਿਮਾਰੀ ਦਾ ਜੋ ਵੱਧ ਤੋਂ ਵੱਧ ਹੱਲ ਹੋ ਸਕੇ ਉਹ ਕਰਾਂਗੇ, ਤੇ ਚਿੱਟੇ ਮੋਤੀਏ ਦੇ ਤੋਂ ਪੀੜਿਤ ਜਿਹੜੇ ਪੇਸ਼ੈਂਟ ਹੋਣਗੇ, ਜਿਨ੍ਹਾਂ ਨੂੰ ਘੱਟ ਦਿਖ ਰਿਹਾ ਹੈ ਚਿੱਟੇ ਮੋਤੀਏ ਕਾਰਨ, ਉਹਨਾਂ ਦੇ ਅਸੀਂ ਲੈਂਸ ਪਾ ਕੇ ਫ੍ਰੀ ਆਪਰੇਸ਼ਨ ਵੀ ਕਰਾਂਗੇ ਜੀ। ਸਾਡਾ ਇੱਕ ਮਿਸ਼ਨ ਹੈਗਾ ਕਿ ਕੋਈ ਵੀ ਰੋਸ਼ਨੀ ਵੱਲੋਂ ਨਾ ਰਵੇ ਤੇ ਵੱਧ ਤੋਂ ਵੱਧ ਅਸੀਂ ਜੋ ਵੀ ਹੱਲ ਕਰ ਸਕਾਂਗੇ ਉਹ ਕਰਾਂਗੇ ਜੀ ਪੇਸ਼ੈਂਟਸ।
ਇਹ ਤੁਸੀਂ ਪਹਿਲੀ ਵਾਰੀ ਕਰ ਰਹੇ ਹੋ ਜੀ?
ਨਹੀਂ, ਪਹਿਲਾਂ ਵੀ ਬਹੁਤ ਕੈਂਪ ਲੱਗ ਚੁੱਕੇ ਨੇ ਜੀ, ਤੇ ਹਸਪੀਟਲ ਦੇ ਵਿੱਚ ਐਦਾਂ ਆਰਗੇਨਾਈਜ਼ ਅਸੀਂ ਫਸਟ ਟਾਈਮ ਕੀਤਾ ਹੈ। ਵੈਸੇ ਪਿੰਡਾਂ ਦੇ ਵਿੱਚ ਸਾਡੇ ਬਹੁਤ ਪਹਿਲਾਂ ਵੀ ਕੈਂਪ ਲੱਗ ਚੁੱਕੇ ਹੈ, ਜਿਨ੍ਹਾਂ 'ਚ ਆਪਰੇਸ਼ਨ ਵੀ ਅਸੀਂ ਘੱਟੋ ਘੱਟ ਹੁਣ ਤੱਕ ਆ ਸਰਦੀਆਂ ਸਰਦੀਆਂ 'ਚ ਅਸੀਂ 600 ਦੇ ਕਰੀਬ ਆਪਰੇਸ਼ਨ ਕੀਤੇ ਨੇ, ਤੇ ਬਹੁਤ ਸਾਰੇ NRI ਸੱਜਣ ਵੀ ਨਾਲ ਜੁੜੇ ਨੇ। ਕੁਝ ਅਸੀਂ ਆਪਣੇ ਬਿਹਾਫ ਤੇ, ਆਪਣੇ ਲੈਵਲ ਤੇ ਵੀ ਆਪਰੇਸ਼ਨ ਕੀਤੇ ਨੇ ਫ੍ਰੀ ਆਫ ਕਾਸਟ।
ਜਿਹੜਾ ਟ੍ਰੀਟਮੈਂਟ ਚੱਲੇਗਾ, ਇਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੇਗਾ ਜੀ?
ਆ ਜੀ 10 ਤੋਂ 1 ਵਜੇ ਤੱਕ ਹੈਗਾ ਹੈ ਜੀ ਟਾਈਮ ਕੈਂਪ ਦਾ, ਤੇ 1-1:30 ਵਜੇ ਤੱਕ ਚੱਲੇਗਾ ਜੀ।
ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਤੁਸੀਂ ਕਈ ਵਾਰ ਕਰ ਚੁੱਕੇ, ਤੇ ਅਪਰੋਕਸੀਮੇਟ ਕਿੰਨੇ ਕੁ ਪੇਸ਼ੈਂਟ ਆ ਜਾਂਦੇ ਆ ਜੀ?
ਪੇਸ਼ੈਂਟ ਮੰਨ ਕੇ ਚੱਲੋ ਜੀ 300 ਤੋਂ 400 ਦੇ ਕਰੀਬ ਪੇਸ਼ੈਂਟ ਤਾਂ ਆਉਂਦੇ ਹੀ ਆਉਂਦੇ ਨੇ ਜੀ। ਹਾਂਜੀ।
ਕੀ ਨਾਂ ਹੈ ਤੁਹਾਡਾ ਜੀ?
ਗੁਰਚੈਨ ਰਾਮ।
ਤੇ ਕਿਹੜੇ ਪਿੰਡੋਂ ਜੀ?
ਬੇਗਮਪੁਰ।
ਤੇ ਜਿਵੇਂ ਤੁਸੀਂ ਇਸ ਕੈਂਪ 'ਚ ਆਏ, ਤੁਸੀਂ ਆਪਣੇ ਪ੍ਰੋਬਲਮ ਦੱਸੀ ਡਾਕਟਰ ਸਾਹਿਬ ਨੂੰ, ਤੁਹਾਡਾ ਮਸਲਾ ਹੱਲ ਹੋਇਆ ਜੀ?
ਹਾਂਜੀ। ਮਸਲਾ ਹੱਲ ਹੋਇਆ।
ਤੇ ਕੀ ਪ੍ਰੋਬਲਮ ਦੱਸੀ?
ਪ੍ਰੋਗਰਾਮ ਦੱਸਿਆ ਆਪਰੇਸ਼ਨ ਹੋਣਾ ਆ ਮੁਫਤ।
ਅੱਛਾ।
ਕੋਈ ਪੈਸਾ ਨਹੀਂ, ਤੇ ਉਹ ਫਿਰ ਅਸੀਂ ਕਰਾ ਲਏ। ਪਹਿਲਾਂ ਕਰਾ ਲਿਆ, ਐਸ ਅੱਖ ਦਾ ਕਰਾ ਕੇ ਇੱਕ ਮਹੀਨਾ ਹੋ ਗਿਆ।
ਅੱਛਾ, ਉਹ ਪਹਿਲੇ ਕੈਂਪ 'ਚ ਕਰਾਇਆ?
ਉਹ ਪਹਿਲੇ ਹੀ ਕਰਾਇਆ।
ਠੀਕ ਜੀ।
ਤੇ 19 ਤਰੀਕ ਨੂੰ ਸੀਗਾ, 20 ਨੂੰ ਸਾਡਾ ਆਪਰੇਸ਼ਨ ਹੋਇਆ ਤੇ 19 ਨੂੰ ਅਸੀਂ ਦਾਖਲ ਹੋਏ ਤੇ ਹੁਣ ਅਸੀਂ ਦੁਬਾਰੇ ਫੇਰ ਆਏ ਹਾਂ ਇਸ ਅੱਖ ਦਾ।
ਉਹ ਕੈਂਪ ਵੀ ਇਹਨਾਂ ਵੱਲੋਂ ਲਗਾਇਆ ਗਿਆ ਸੀਗਾ?
ਇੱਥੇ ਹੀ।
ਅੱਛਾ, ਇੱਥੇ ਹੀ ਹੋਇਆ ਸੀ।
ਉੱਥੇ ਪਿੰਡ ਸਾਡੇ ਗਏ ਸੀ, ਇਹ ਆਪਰੇਸ਼ਨ ਇੱਥੇ ਹੋਇਆ।
ਠੀਕ ਜੀ। ਤੇ ਹੁਣ ਤੁਸੀਂ ਦੂਸਰੀ ਅੱਖ ਦਾ ਆਪਰੇਸ਼ਨ ਕਰਾਉਣਾ ਹੈ?
ਹਾਂਜੀ।
ਤੇ ਇਹਦੇ ਕੋਈ ਪਹਿਲਾਂ ਪੈਸੇ ਲੱਗੇ ਸੀਗੇ?
ਕੋਈ ਪੈਸਾ ਨਹੀਂ।
ਤੇ ਹੁਣ ਕੋਈ ਪੈਸੇ ਮੰਗੇ?
ਕੋਈ ਨਹੀਂ।
ਬਿਲਕੁਲ ਮੁਫਤ ਹੈ ਜੀ?
ਮੁਫਤ।
ਤੇ ਜਿਵੇਂ ਇਹ ਉਪਰਾਲਾ ਚਲਾ ਰਹੇ ਆ, ਤੇ ਉਪਰਾਲੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ।
ਵਧੀਆ, ਬਹੁਤ ਵਧੀਆ ਹੈ?
ਬਹੁਤ ਵਧੀਆ। ਅਸੀਂ ਤਾਂ ਇਹੀ ਕਹਾਂਗੇ ਕਿ ਬਹੁਤ ਵਧੀਆ ਹੈ।
ਧੰਨਵਾਦ ਜੀ। ਕੀ ਨਾਂ ਤੁਹਾਡਾ ਤੇ ਕਿਹੜੇ ਪਿੰਡੋਂ ਜੀ?
ਨਿਰਮਲ ਕੁਮਾਰ ਹੈ ਜੀ ਮੇਰਾ ਨਾਮ।
ਉੱਚੀ ਬੋਲਣਾ ਜੀ।
ਨਿਰਮਲ ਕੁਮਾਰ, ਬੰਗਾ।
ਅੱਛਾ, ਬੰਗੇ ਤੋਂ ਹੀ ਆ ਜੀ। ਤੇ ਜਿਵੇਂ ਤੁਸੀਂ ਇਸ ਕੈਂਪ 'ਚ ਆਏ ਹੋ, ਤੇ ਇੱਥੇ ਡਾਕਟਰ ਸਾਹਿਬ ਨੂੰ ਤੁਸੀਂ ਆਪਣੀ ਪ੍ਰੋਬਲਮ ਦੱਸੀ, ਤੁਹਾਡਾ ਡਾਕਟਰ ਸਾਹਿਬ ਨੂੰ ਆਪਣੀ ਪ੍ਰੋਬਲਮ ਦੱਸੀ ਤੁਸੀਂ ਆਪਣੀ, ਤੇ ਉਹ ਸੋਲੂਸ਼ਨ ਮਿਲਿਆ ਤੁਹਾਨੂੰ?
ਹਾਂਜੀ। ਹਾਂਜੀ।
ਦਵਾਈ ਵਗੈਰਾ ਹੋ ਗਿਆ?
ਨਹੀਂ, ਹਲੇ ਨਹੀਂ, ਕਹਿੰਦੇ ਸਾਫ਼ ਹੋਣਾ, ਜਾਲਾ ਸਾਫ਼ ਕਰਨਾ।
ਅੱਛਾ ਅੱਛਾ।
ਮੇਰੇ ਲੈਂਜ ਪਏ ਅੱਖਾਂ ਜੀ ਤੋਂ ਪਹਿਲੇ।
ਠੀਕ ਜੀ। ਤੇ ਜਿਵੇਂ ਉਪਰਾਲਾ ਚਲਾਇਆ ਗਿਆ, ਤੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ। ਵਧੀਆ ਜੀ, ਬਹੁਤ ਵਧੀਆ।
ਠੀਕ ਹੈ। ਤੁਹਾਨੂੰ ਇਸ ਕੈਂਪ ਬਾਰੇ ਕਿਵੇਂ ਪਤਾ ਲੱਗਾ?
ਇਹ ਬੈਨਰ ਲਾਇਆ ਸੀਗਾ ਜੀ ਭਗਤ ਕਬੀਰ ਉਹਨਾਂ ਦਾ, ਉਹ ਉੱਥੇ ਆਪਣੇ ਤੁੰਗਲ ਗੇਟ ਦੇ ਕੋਲ।
ਕੀ ਨਾਂ ਹੈ ਤੁਹਾਡਾ ਜੀ?
ਚਰਨਦਾਸ।
ਕਿਹੜੇ ਪਿੰਡੋਂ ਜੀ?
ਸਕੋਬਰ।
ਕਿਹੜੇ?
ਸਕੋਬਰ।
ਅੱਛਾ ਜੀ। ਤੇ ਤੁਸੀਂ ਇਸ ਉਪਰਾਲੇ ਦੇ ਵਿੱਚ ਆ ਕੇ ਆਪਣੀ ਅੱਖਾਂ ਦਾ ਟ੍ਰੀਟਮੈਂਟ ਕਰਾਇਆ?
ਹਾਂਜੀ।
ਤੁਹਾਨੂੰ ਡਾਕਟਰ ਸਾਹਿਬ ਨੇ ਕਿਵੇਂ ਟਰੀਟ ਕਰਿਆ?
ਵਧੀਆ ਹੈ।
ਤੁਹਾਡੇ ਮਸਲੇ ਦਾ ਹੱਲ ਹੋਇਆ ਜੀ?
ਹਾਂਜੀ, ਹੋਇਆ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ, ਤੁਸੀਂ ਕਿੱਥੇ ਦੇਖਿਆ ਸੀਗਾ ਕਿ ਇਹ ਉਪਰਾਲਾ ਸ਼ੁਰੂ ਹੋ ਰਿਹਾ?
ਕੈਂਪ ਲੱਗਾ ਸੀ ਸਕੋਬਰ।
ਤੇ ਉਸ ਕੈਂਪ 'ਚ ਪਤਾ ਲੱਗਾ ਸੀਗਾ ਜੀ?
ਫਿਰ ਅਸੀਂ ਆਏ। ਹਾਂਜੀ।
ਠੀਕ। ਤੇ ਤੁਹਾਨੂੰ ਜਿਹੜੀ ਦਵਾਈ ਮਿਲੀ ਹੈ, ਉਹਦੇ ਕੋਈ ਪੈਸੇ ਵਗੈਰਾ ਵੀ ਲਏ ਆ ਜਾਂ ਪਰਚੀ ਕਟਾਈ?
ਹਾਂਜੀ। ਨਹੀਂ ਲਏ।
ਨਹੀਂ, ਅੱਛਾ, ਬਿਲਕੁਲ ਮੁਫਤ ਸੇਵਾ।
ਹਾਂ, ਬਿਲਕੁਲ।
ਤੇ ਤੁਸੀਂ ਇਸ ਉਪਰਾਲੇ ਬਾਰੇ ਕੁਝ ਕਹਿਣਾ ਚਾਹੋਗੇ?
ਨਹੀਂ, ਅਸੀਂ ਤਾਂ ਕਹਿੰਦੇ ਵੀ ਬਹੁਤ ਵਧੀਆ ਜਿਹੜੀ ਗੱਲਬਾਤ ਚੱਲਦੀ ਹੈ, ਇਹ ਵਧੀਆ ਪ੍ਰੋਗਰਾਮ ਹੈ ਡਾਕਟਰ ਸਾਹਿਬ ਦਾ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ, ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਹਾਂਜੀ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਜੀ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਹਾਂ, ਚਾਹੇ ਬਲੋਕ ਯੂਜ਼ ਕਰਦੇ ਹਾਂ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਹੈ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ। ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।